ਹਰਿਆਣਾ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਲਈ ਸਾਰੀਆਂ ਪਾਰਟੀਆਂ ਤਾਬੜਤੋੜ ਹਮਲੇ ਇੱਕ ਦੂਜੇ ਤੇ ਕਰ ਰਹੀਆਂ, ਚੋਣ ਪ੍ਰਚਾਰ ਵੀ ਸਿਖਰਾਂ ਵੱਧ ਵੱਧ ਰਿਹਾ। ਅੱਜ ਕਾਂਗਰਸ ਪਾਰਟੀ ਨੇ ਦੋ ਵੱਡੀਆਂ ਰੈਲੀਆਂ ਕੀਤੀਆਂ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਇਹਨਾਂ ਰੈਲੀਆਂ ਨੂੰ ਸੰਬੋਧਨ ਕਰਨ ਆਉਣਾ ਸੀ, ਪਰ ਉਹਨਾਂ ਦੀ ਸਿਹਤ ਖਰਾਬ ਹੋ ਗਈ, ਉਹ ਨਹੀਂ ਆ ਸਕੇ। ਦੂਜਾ, ਹਰਿਆਣਾ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਚਰਚਾ ਹੋ ਰਹੀ ਹੈ ਕਿ ਜਿਹੜੀ kumari selja, ਜਿਹੜੇ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਨੇ ਤੇ ਸਾਬਕਾ ਜਿਹੜੇ ਕੇਂਦਰੀ ਮੰਤਰੀ ਨੇ, ਉਹ ਅਜੇ ਤੱਕ ਸਰਗਰਮ ਨਹੀਂ ਹੋਏ। ਅਜੇ ਤੱਕ ਉਹਨਾਂ ਨੇ ਜਿਹੜਾ ਕਾਂਗਰਸ ਦੀ ਜਿਹੜੀ ਕੰਪੇਨ ਆ ਉਹਦੇ ਵਿੱਚ ਹਿੱਸਾ ਨਹੀਂ ਲਿਆ, ਉਹਨੂੰ ਮੰਗਾਇਆ ਨਹੀਂਗਾ। ਤੇ ਉਹਨਾਂ ਨਾਲ ਅੱਜ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਕਾਂਗਰਸੀ ਪਰਿਵਾਰ 'ਚ ਪੈਦਾ ਹੋਏ ਸੀ, ਅੱਜ ਵੀ ਕਾਂਗਰਸੀ ਆ, ਉਹ ਕੱਲ੍ਹ ਨੂੰ ਵੀ ਕਾਂਗਰਸੀ ਰਹਿਣਗੇ। ਕੁਝ ਮਤਭੇਦ ਹੋ ਸਕਦੇ ਆ, ਪਰ ਉਹ ਜਲਦੀ ਹੀ, ਉਹਨਾਂ ਕਿਹਾ ਵੀ ਉਹ ਕੰਪੇਨ ਦੇ ਵਿੱਚ ਸ਼ਾਮਲ ਹੋਣਗੇ। ਤੇ ਦੂਜੀ ਗੱਲ ਉਹਨਾਂ ਨੂੰ ਪੁੱਛੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਨੋਹਰ ਲਾਲ ਖੱਟੜ ਆਪਣੀ ਪਾਰਟੀ ਦਾ ਖਿਆਲ ਕਰਨ, ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੂੰ ਸਾਡੀ ਚਿੰਤਾ ਕਰਨ ਦੀ ਲੋੜ ਨਹੀਂ। ਉਹਨਾਂ ਕਿਹਾ ਕਿ ਮੈਂ ਜਿਹੜੀ ਆ ਕਾਂਗਰਸ ਦੀ ਜਿੱਤ ਲਈ ਲਗਾਤਾਰ ਯਤਨ ਕਰਾਂਗੀ ਤੇ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੇ ਦਸ ਸਾਲ ਦੇ ਕੁਸ਼ਾਸਨ ਸੀ ਬੀਜੇਪੀ ਸਰਕਾਰ ਦਾ, ਉਹਦੇ ਤੋਂ ਲੋਕਾਂ ਨੂੰ ਨਿਜਾਤ ਮਿਲੇ, ਕਾਂਗਰਸ ਪਾਰਟੀ ਦੀ ਸਰਕਾਰ ਬਣੇ। ਇਹਦੇ ਲਈ ਮੈਂ ਦਿਨ ਰਾਤ ਜਿਹੜਾ ਉਹ ਇੱਕ ਕਰ ਦਿਆਂਗੀ। ਉਹਨਾਂ ਨੇ ਇਹ ਵਾਅਦਾ ਜਿਹੜਾ ਸੂਬੇ ਦੇ ਲੋਕਾਂ ਨਾਲ ਕੀਤਾ।